ਟਾਇਰ ਨਾਈਲੋਨ ਦੇ। ਤੇ ਇਹ ਤੋਂ ਆ ਗਿਆ ਵਾ ਮਹਿੰਦਰਾ ਦੋ ਸੌ ਪੈਂਹਠ ਡੀ I, ਦੋ ਸੌ ਪੈਂਹਠ ਡੀ I, ਦੋ ਹਜ਼ਾਰ ਦੋ ਮਾਡਲ, ਦੋ ਲੱਖ ਤੇ ਪੰਦਰਾਂ ਹਜ਼ਾਰ ਰੁਪਏ, ਦੋ ਹਜ਼ਾਰ ਪੰਦਰਾਂ ਮਾਡਲ। ਤੇ ਇਹ ਮਾਲਕ ਵੱਲੋਂ ਤੁਹਾਨੂੰ ਨੰਬਰ ਲੈ ਲਾਂਗੇ ਇਹਦਾ। ਇਹ ਤੋਂ ਅਗਾਂਹ ਆ ਗਿਆ ਫਾਰਮ ਟਰੈਕ ਸੱਠ, ਫਾਰਮ ਟਰੈਕ ਸੱਠ, ਬਹੁਤ ਵਧੀਆ ਕੰਡੀਸ਼ਨ ਦਾ। ਹਾਂਜੀ ਬਾਈ, ਨੰਬਰ ਦਿਓ ਆਪਦਾ।
ਬਾਹਠ ਤਿੰਨ ਅਠਾਨਵੇਂ ਬਾਈ ਛੇ ਤੇਤੀ।
ਬਾਹਠ ਤਿੰਨ ਅਠਾਨਵੇਂ ਬਾਈ ਛੇ ਤੇਤੀ। ਤੇ ਕੋਈ ਵੀ ਟਰੈਕਟਰ ਲੈਣਾ ਹੋਵੇ ਇਹਨਾਂ ਨੂੰ ਸੰਪਰਕ ਕਰ ਲਿਓ। ਤੇ ਤੇ ਇਹ ਤੋਂ ਅਗਾਂਹ ਆ ਗਏ ਬਾਰਾਂ ਸਾਢੇ ਛੇ ਦਾ ਟਰਾਲਾ, ਇਹਦਾ ਨੰਬਰ ਹੈਗਾ ਦੋ ਲੱਖ ਵੀਹ ਹਜ਼ਾਰ ਰੁਪਏ ਡਿਮਾਂਡ, ਅਠਾਨਵੇਂ ਇਕਵੰਜਾ ਤੇਰਾਂ ਪੰਜ ਸੌ ਬੱਤੀ ਨੰਬਰ ਆ। ਡਬਲ ਟਾਇਰ ਟਰਾਲਾ। ਤੇ ਥੱਲੋਂ ਕੰਡੀਸ਼ਨ ਚੈੱਕ ਕਰ ਸਕਦੇ ਆ ਟਰਾਲੇ ਦੀ, ਬਹੁਤ ਵਧੀਆ ਕੰਡੀਸ਼ਨ ਦਾ, ਮੋਡੀਫਾਈ ਬਣਾਇਆ ਟਰਾਲੇ। ਬਾਹਰ ਭੂਮੀ ਪੁੱਤਰ ਪੰਜ ਸੌ ਪਝੱਤਰ ਡੀ I, ਤੇ ਮਾਲਕ ਵੱਲੋਂ ਤੁਹਾਨੂੰ ਇਹਦੀ ਡਿਮਾਂਡ ਤੇ ਇਹਦੇ ਬਾਰੇ ਦੱਸ ਦੇ। ਦੋ ਹਜ਼ਾਰ ਦਸ ਮਾਡਲ ਆ, ਦੋ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ। ਹਾਂਜੀ, ਨੰਬਰ ਦੱਸਿਓ ਇਹਦਾ।
ਮੇ- ਮੇਰਾ ਨੰਬਰ ਜੀ ਅਠਾਨਵੇਂ ਸੱਤ ਬਾਹਠ ਉਨਾਸੀ ਨੌ ਸੌ ਉਨਾਹਠ।
ਇਹ ਪਿੰਡ ਕਿਹੜੇ ਜੀ?
ਪਿੰਡ ਮੇਰਾ ਖਾਰਾ ਜੀ।
ਤੇ ਕਾਪੀ ਵਾਲੀ ਚਿੱਪ ਵਾਲੀ ਕਿ ਬਿਨਾਂ ਵਾਲੀ ਕਾਪੀ ਆ।
ਚਿੱਪ ਵਾਲੀ ਕਾਪੀ ਹੈ ਜੀ। ਨਵੇਂ ਟਾਇਰਾਂ 'ਚ ਟਰੈਕਟਰ ਆ, ਤੇਲ ਬ੍ਰੇਕਾਂ।
ਤੇਲ ਬ੍ਰੇਕ, ਆਇਲ ਬ੍ਰੇਕ ਆ।
ਹਾਂਜੀ, ਮੋਡੀਫਾਈ ਪੰਪ ਹੋਇਆ ਹੋਇਆ ਜੀ, ਸੱਤਰ ਦੀ ਸਪੀਡ ਤੇ ਭੱਜਦਾ ਇਹ ਟਰੈਕਟਰ। ਹੂੰ ਹਾਂਜੀ ਹਾਂਜੀ।
ਬਾਕੀ ਤੁਸੀਂ ਕੰਡੀਸ਼ਨ ਚੈੱਕ ਕਰ ਸਕਦੇ ਹੋ ਟਰੈਕਟਰ ਦੀ। ਤੇ ਇਹ ਤੋਂ ਬਾਅਦ ਪਲੇਟਫਾਰਮ ਮਤਲਬ ਵੇਖ ਲਓ, ਪਲੇਟਫਾਰਮ ਵੀ ਬਹੁਤ ਵਧੀਆ ਆਉਂਦਾ ਟਰੈਕਟਰ ਦਾ ਇਹਦਾ। ਤੇ ਪਿੱਛੋਂ ਕੰਡੀਸ਼ਨ ਚੈੱਕ ਕਰ ਲਓ ਇੱਕ ਵਾਰ ਫਿਰ। ਤੇ ਮਾਲਕ ਵੱਲੋਂ ਕਿਹਾ ਗਿਆ ਸੱਤਰ ਦੀ ਸਪੀਡ ਤੇ ਆਂਦਾ, ਪੰਪ ਮੋਡੀਫਿਕੇਸ਼ਨ ਕੀਤੀ ਹੋਈ ਆ। ਅੱਗੇ ਹੈਗਾ ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਅਠਾਰਾਂ ਮਾਡਲ, ਪੰਜ ਲੱਖ ਤੇ ਨੱਬੇ ਹਜ਼ਾਰ ਰੁਪਏ ਡਿਮਾਂਡ, ਪਾਵਰ ਸਟੀਅਰਿੰਗ ਦੇ ਨਾਲ ਆ, ਚੌਦਾਂ ਟਾਇਰਾਂ ਦੇ ਵਿੱਚ। ਨਾਲ ਹੀ ਖੜਾ ਸੋਲਾਂ ਟਾਇਰਾਂ ਦੇ ਵਿੱਚ ਸਵਰਾਜ ਅੱਠ ਸੌ ਪਚਵੰਜਾ ਐਫ ਈ, ਇਹ ਵੀ ਪਾਵਰ ਸਟੀਅਰਿੰਗ ਆ। ਆਹ ਸਿੰਗਲ ਜੈਕ ਪਾਵਰ ਸਟੀਅਰਿੰਗ ਜਿਹੜਾ ਇੱਕ ਪਾਸੇ ਖੁੱਲਦਾ, ਡੂਅਲ ਜੈਕ ਪਾਵਰ ਸਟੀਅਰਿੰਗ ਦੇ ਨਾਲ ਆ। ਦੋਵੇਂ ਟਰੈਕਟਰ ਬਹੁਤ ਵਧੀਆ ਕੰਡੀਸ਼ਨ ਦੇ ਆ। ਇਹ ਤੇਈ ਮਾਡਲ ਆ ਤੇ ਉਹ ਹੈਗਾ ਅਠਾਰਾਂ ਮਾਡਲ। ਤੇ ਇਹਦੀ ਉਹ ਤਾਂ ਹੈਗੀ ਆ ਪੰਜ ਛੇ ਲੱਖ ਦੇ ਨੇੜੇ ਡਿਮਾਂਡ, ਇਹਦੀ ਹੈਗੀ ਸੱਤ ਲੱਖ ਤੇ ਵੀਹ ਹਜ਼ਾਰ ਰੁਪਏ ਡਿਮਾਂਡ। ਕੰਡੀਸ਼ਨ ਚੈੱਕ ਕਰ ਸਕਦੇ ਆ ਟਾਇਰਾਂ ਦੀ, ਇਹਦੇ ਸੋਲਾਂ ਟਾਇਰ ਆ, ਉਹਦੇ ਨਾਲ ਦੇ ਇਹਦੇ ਹੈਗੇ ਚੌਦਾਂ ਨੂੰ ਦੇ। ਤੇ ਇਹ ਦੂਜਾ ਆ ਗਿਆ ਫਾਰਮ ਟਰੈਕ ਸੱਠ ਪਚਵੰਜਾ, ਇਹ ਵੀ ਡਬਲ ਐਕਟਿੰਗ ਜੈਕ ਦੇ ਨਾਲ ਆ। ਤੇ ਇਹਦੀ ਡਿਮਾਂਡ ਨਹੀਂ ਲਿਖੀ ਹੋਈ ਹੈ, ਡਿਮਾਂਡ ਤੁਹਾਨੂੰ ਪਤਾ ਮਾਲਕ ਤੋਂ ਕਰਕੇ ਦੱਸ ਦਿੰਦੇ ਆ। ਨਵੇਂ ਟਰੈਕਟਰ ਆ। ਤੇ ਇਹ ਤੋਂ ਆ ਗਿਆ ਵਾ ਮਹਿੰਦਰਾ ਅਰਜਨ ਅਲਟਰਾ ਵਨ ਪੰਜ ਸੌ ਪਚਵੰਜਾ ਡੀ I, ਦੋ ਹਜ਼ਾਰ ਵੀਹ ਮਾਡਲ, ਪੰਜ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ। ਮਹਿੰਦਰਾ ਦੋ ਸੌ ਪੈਂਹਠ ਡੀ I ਦੋ ਹਜ਼ਾਰ ਮਾਡਲ, ਦੋ ਲੱਖ ਤੇ ਵੀਹ ਹਜ਼ਾਰ ਰੁਪਏ ਡਿਮਾਂਡ। ਤੇ ਆਉਂਦਾ ਮੁੜਦਾ ਆ ਅਰਜਨ ਅਲਟਰਾ ਵਨ ਪੰਜ ਸੌ ਪਝੱਤਰ ਡੀ I Mahindra, ਤੇ ਇਹਦੀ ਡਿਮਾਂਡ ਹੈਗੀ ਆ ਦੋ ਹਜ਼ਾਰ ਬਾਰਾਂ ਮਾਡਲ, ਤਿੰਨ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਡਿਮਾਂਡ, ਸੋਲਾਂ ਟਾਇਰ ਆ ਰੇਡੀਅਲ, ਨਹੀਂ ਚੌਦਾਂ ਦੇ ਟਾਇਰ ਆ ਰੇਡੀ, ਚੌਦਾਂ ਦੇ ਟਾਇਰ ਰੇਡੀਅਲ ਆ। ਤੇ ਉਹ ਨਾਲ ਹੀ ਆ ਗਿਆ ਬਾਰਾਂ ਟਾਇਰਾਂ ਵਿੱਚ ਨਵਾਂ ਸੱਤ ਸੌ ਪੈਂਤੀ ਐਫ ਵੀ, ਤੇ ਇਹਦੀ ਡਿਮਾਂਡ ਹੈਗੀ ਆ ਟਰੈਕਟਰ ਦੀ ਦੋ ਹਜ਼ਾਰ ਛੇ ਮਾਡਲ, ਦੋ ਲੱਖ ਤੇ ਪੈਂਹਠ ਹਜ਼ਾਰ ਰੁਪਏ ਡਿਮਾਂਡ, ਬਿਨਾਂ ਪਾਵਰ ਸਟੀਅਰਿੰਗ ਤੋਂ ਆ। ਕਿ ਫੋਰਡ ਛੱਤੀ ਸੌ ਹੁੱਡ ਨਾਲ ਆ, ਸਪੀਕਰ ਮਿਊਜ਼ਿਕ ਸਿਸਟਮ ਲੱਗਾ ਨਾਲ, ਇਕਾਨਵੇਂ ਮਾਡਲ, ਇੱਕ ਲੱਖ ਤੇ ਸੱਠ ਹਜ਼ਾਰ ਰੁਪਏ ਡਿਮਾਂਡ ਆ ਗਿਆ ਹੈਗਾ। ਅੱਠ ਸੌ ਪਚਵੰਜਾ ਦੋ ਹਜ਼ਾਰ ਵੀਹ ਮਾਡਲ, ਛੇ ਲੱਖ ਤੇ ਪੈਂਤੀ ਹਜ਼ਾਰ ਰੁਪਏ ਡਿਮਾਂਡ। ਇਹ ਚੌਦਾਂ ਟਾਇਰਾਂ ਵਿੱਚ ਹੈ ਵੀ, ਕੰਡੀਸ਼ਨ ਚੈੱਕ ਕਰ ਸਕਦੇ ਆ ਟਰੈਕਟਰ ਦੀ, ਹੁੱਡ ਲੱਗੀ ਹੋਈ ਆ। ਤੇ ਅੱਗੇ ਹੈਗਾ ਨਾਲ ਹੀ ਅੱਠ ਸੌ ਪਚਵੰਜਾ, ਇਹ ਹੈਗਾ ਸੋਲਾਂ ਮਾਡਲ, ਪੰਜ ਲੱਖ ਤੇ ਸੱਤਰ ਹਜ਼ਾਰ ਰੁਪਏ ਡਿਮਾਂਡ। ਜਿੰਨੇ ਸਾਰੇ ਅੱਠ ਸੌ ਪਚਵੰਜਾ ਬਹੁਤ ਵਧੀਆ ਕੰਡੀਸ਼ਨ ਦੇ, ਕੋਕਾ ਪੀਸ ਆ ਸਾਰੇ। ਨਾਲ ਹੀ ਹੈਗਾ ਸੱਤ ਸੌ ਚੁਤਾਲੀ ਐਫ ਬਾਰਾਂ ਮਾਡਲ, ਤਿੰਨ ਲੱਖ ਤੇ ਪੈਂਹਠ ਹਜ਼ਾਰ ਰੁਪਏ ਡਿਮਾਂਡ। ਮਹਿੰਦਰਾ ਚਾਰ ਸੌ ਪਝੱਤਰ ਡੀ I, ਦੋ ਲੱਖ ਤੇ ਸੱਤਰ ਹਜ਼ਾਰ ਰੁਪਏ ਡਿਮਾਂਡ, ਦੋ ਹਜ਼ਾਰ ਸੱਤ ਮਾਡਲ ਆ ਤੇ ਮਹਿੰਦਰਾ। ਤੇ ਇਦੋਂ ਗਾਂਹ ਆ ਗਿਆ ਵਾ ਮਹਿੰਦਰਾ ਬੀ ਦੋ ਸੌ ਪਝੱਤਰ ਡੀ I, ਦੋ ਹਜ਼ਾਰ ਮਾਡਲ, ਦੋ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਡਿਮਾਂਡ। ਤੇ ਗਾਂਹ ਆ ਗਿਆ ਵਾ ਸਵਰਾਜ ਅੱਠ ਸੌ ਪਚਵੰਜਾ ਬਾਹਰ ਪੰਪ ਵਾਲਾ, ਤੇ ਕੰਡੀਸ਼ਨ ਚੈੱਕ ਕਰ ਸਕਦੇ ਆ ਅੱਠ ਸੌ ਪਚਵੰਜਾ। ਤੇ ਇਹ ਇਹਦੀ ਡਿਮਾਂਡ ਹੈਗੀ ਆ ਦੋ ਲੱਖ ਤੇ ਵੀਹ ਹਜ਼ਾਰ ਰੁਪਏ ਡਿਮਾਂਡ, ਦੋ ਹਜ਼ਾਰ ਦੋ ਮਾਡਲ ਆ। ਤੇ ਇਹ ਗਾਂਹ ਸਵਰਾਜ ਅੱਠ ਸੌ ਪਚਵੰਜਾ ਐਫ ਦੋ ਹਜ਼ਾਰ ਪੰਦਰਾਂ, ਵਧੀਆ ਜੀ, ਦੋ ਹਜ਼ਾਰ ਪੰਦਰਾਂ ਮਾਡਲ, ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ, ਪਾਵਰ ਸਟੀਅਰਿੰਗ ਦੇ ਨਾਲ। ਤੇ ਪਿਛਲੇ ਟਾਇਰ ਇਹਦੇ ਹੈਗੇ ਆ ਚੌਦਾਂ ਦੇ, ਚੌਦਾਂ ਨੌ ਅਠਾਈ ਦੇ। ਨਾਲ ਹੀ ਹੈਗਾ ਟਰੈਕਟਰ ਦੋ ਸੌ ਪੰਜ ਸੌ ਪਝੱਤਰ ਡੀ I, ਦੋ ਹਜ਼ਾਰ ਪੰਜ ਮਾਡਲ, ਦੋ ਲੱਖ ਤੇ ਸੱਠ ਹਜ਼ਾਰ ਰੁਪਏ ਡਿਮਾਂਡ। ਕੰਡੀਸ਼ਨ ਚੈੱਕ ਕਰ ਸਕਦੇ ਆ। ਤੇ ਇਹ ਤੋਂ ਗਾਂਹ ਆ ਗਿਆ ਵਾ ਮਹਿੰਦਰਾ ਚਾਰ ਸੌ ਪਝੱਤਰ ਡੀ I, ਦੋ ਹਜ਼ਾਰ ਛੇ ਮਾਡਲ, ਦੋ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਤੇ ਬਾਰਾਂ ਟਾਇਰਾਂ ਦੇ ਵਿੱਚ ਆ। ਇਹ ਤੋਂ ਹੈਗਾ ਮਹਿੰਦਰਾ ਮਹਿੰਦਰਾ ਦੋ ਸੌ ਪਝੱਤਰ ਬੀ ਡੀ I ਤੇ ਛਿਆਨਵੇਂ ਮਾਡਲ, ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਡਿਮਾਂਡ, ਤੇ ਇਹ ਵੀ ਬਿਨਾਂ ਪਾਵਰ ਸਟੀਅਰਿੰਗ ਤੋਂ ਆ। ਤੇ ਨਾਲ ਹੀ ਇਹ ਤੋਂ ਗਾਂਹ ਆ ਗਿਆ ਵਾ ਉਣਾਹਠ ਗਿਆਰਾਂ, ਮੋਡੀਫਾਈ ਹੋਇਆ ਉਣਾਹਠ ਗਿਆਰਾਂ, ਤੇ ਉਣਾਹਠ ਗਿਆਰਾਂ ਪਚਾਨਵੇਂ ਮਾਡਲ, ਤਿੰਨ ਲੱਖ ਤੇ ਵੀਹ ਹਜ਼ਾਰ ਰੁਪਏ ਡਿਮਾਂਡ ਆ। ਕੰਡੀਸ਼ਨ ਚੈੱਕ ਕਰ ਲਓ, ਬਹੁਤ ਵਧੀਆ, ਪਾਵਰ ਸਟੀਅਰਿੰਗ ਦੇ ਨਾਲ। ਤੇ ਐਚ ਐਮ ਟੀ ਉਣਾਹਠ ਗਿਆਰਾਂ ਟੂ ਕੇ ਪੇਂਟ ਤੇ ਰੰਗ ਹੋਇਆ ਟਰੈਕਟਰ, ਬਹੁਤ ਵਧੀਆ ਕੰਡੀਸ਼ਨ ਦਾ। ਨਾਲ ਹੀ ਆ ਗਿਆ ਵਾ ਸੋਨਾਲੀਕਾ। ਸੋਨਾਲੀਕਾ ਇਹਦੀ ਡਿਮਾਂਡ ਹੈਗੀ ਆ ਦੋ ਹਜ਼ਾਰ ਨੌ ਮਾਡਲ, ਤਿੰਨ ਲੱਖ ਤੇ ਸੱਤਰ ਹਜ਼ਾਰ ਰੁਪਏ ਡਿਮਾਂਡ ਆ ਸੋਨਾਲੀਕਾ ਆਰ ਐਕਸ। ਤੇ ਇਹ ਤੋਂ ਬਾਅਦ ਫੋਰਡ ਛੱਤੀ ਸੌ, ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਏ ਡਿਮਾਂਡ ਆ, ਚੁਰਾਨਵੇਂ ਮਾਡਲ ਆ, ਐਮ ਆਰ ਐਫ ਦੇ ਪਿਛਲੇ ਟਾਇਰ ਆ। ਨਾਲ ਹੀ ਆ ਗਈਆਂ ਵੀਰ ਮੇਰੇ ਟਰਾਲੀਆਂ। ਟਰਾਲੀਆਂ ਇਹ ਹੈਗੀ ਗਿਆਰਾਂ ਸਾਢੇ ਛੇ ਦੀ ਟਰਾਲੀ, ਗਿਆਰਾਂ ਫੁੱਟ ਲੰਮੀ ਤੇ ਸਾਢੇ ਛੇ ਫੁੱਟ ਚੌੜਾਈ। ਤੇ ਇਹ ਹੈਗੀ ਆ, ਇਹਦਾ ਨੰਬਰ ਜ਼ੀਰੋ ਅਠਾਨਵੇਂ ਇੱਕ ਬਵੰਜਾ ਤੇ ਤੇਰਾਂ ਪੰਜ ਸੌ ਬੱਤੀ ਨੰਬਰ। ਤੇ ਇੱਕ ਮਿੰਟ, ਤੇ ਇਹ ਤੋਂ ਗਾਂਹ ਆ ਗਿਆ, ਨਾਲ ਹੀ ਆ ਗਿਆ ਵਾ ਗਿਆਰਾਂ ਛੇ ਦੀ ਟਰਾਲੀ, ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਏ। ਇਹ ਵੀ ਜੈਕ ਵਾਲੀ ਤੇ ਉਹ ਵੀ ਜੈਕ ਵਾਲੀ ਟਰਾਲੀ ਆ। ਇਹ ਗਿਆਰਾਂ ਛੇ ਦੀ, ਉਹ ਗਿਆਰਾਂ ਸਾਢੇ ਛੇ ਦੀ ਆ। ਉਹਦੀ ਡਿਮਾਂਡ ਹੈਗੀ ਆ ਇੱਕ ਲੱਖ ਅੱਸੀ ਹਜ਼ਾਰ ਤੇ ਇਹਦੀ ਹੈਗੀ ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ। ਉਹ ਜਮਾਂ ਨਵੀਂ ਆ, ਇਹਨੂੰ ਜਾਲੀ ਵੀ ਲੱਗੀ ਹੋਈ ਆ। ਪਚਵੰਜਾ ਅੱਠ ਸੌ ਪਚਵੰਜਾ ਐਫ ਈ ਇਹ ਹੈਗਾ ਵਾ ਦੋ ਹਜ਼ਾਰ ਚੌਦਾਂ ਮਾਡਲ, ਚਾਰ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਡਿਮਾਂਡ। ਮਿਊਜ਼ਿਕ ਸਿਸਟਮ ਨਾਲ ਆ, ਡੈਕ ਲੱਗਾ ਵਾ ਵਧੀਆ ਬਾਰਾਂ ਇੰਚੀ ਤੇ ਬਹੁਤ ਵਧੀਆ ਕੰਡੀਸ਼ਨ ਦਾ, ਬਿਨਾ ਪਾਵਰ ਸਟੀਅਰਿੰਗ ਤੋਂ ਆ ਤੇ ਓਰੀਜਨਲ ਰੰਗ ਆ ਨਾਲ ਦਾ, ਕਿਤੋਂ ਲੱਥਾ ਲੁੱਥਾ ਵੀ ਨਹੀਂਗਾ ਤੇ ਬੰਪਰ ਬੰਪਰ ਲੱਗਾ ਵਾ। ਟਾਇਰਾਂ ਦੀ ਕੰਡੀਸ਼ਨ ਹੈਗੀ ਸੱਠ ਪੈਸੇ ਤੋਂ ਉੱਪਰ ਟਾਇਰ ਆ। M R.